ਇਹ ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਿਦਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਨੂੰ ਸੀਨ ਲੈ ਕੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਰ ਜੋ ਵੀ ਪਰਾਲੇ ਹੁੰਦੇ ਆ ਬਹੁਤ ਹੀ ਸਲਾਘਾਯੋਗ ਹੁੰਦੇ ਆ ਸਾਡੇ ਸਤਿਕਾਰਯੋਗ ਸਰਦਾਰ ਹਜਿੰਦਰ ਸਿੰਘ ਧਾਮੀ ਤੇ ਸਾਡੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਪਤਾ ਲੱਗਣ ਦਿਆ ਬਾਕੀ ਠੀਕ ਜੀ ਮੇਰਾ ਨਾਮ ਕਲਵੰਤ ਸਿੰਘ ਜੀ ਤੇ ਇਹ ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ ਤੇ ਆ ਜਿਹੜਾ ਹੁਣ ਬਰਸਾਤ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ ਤੇ ਸੰਗਤਾਂ ਦੀ ਵੀ ਆਵਾਜ਼ ਸਿਪੀਏ ਜ਼ਰੂਰੀ ਆ। ਕੋ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦੇ ਹੋਇਆ ਸਤਿਗੁਰੂ ਸ੍ਰੀ ਹਰਮੰਦਰ ਸਾਹਿਬ ਜੀ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ। ਦੇ ਵਿੱਚ ਇੱਕ ਖਰਚਾ ਵੀ ਹੁੰਦਾ ਕਿੰਨੇ ਚੰਗੀ ਗੱਲ ਹੈ ਜੀ ਬਹੁਤ ਬੈਸਨ ਦੱਸਣਾ ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭੀ ਕੀਤੀ ਆ। ਇਹਨ ਗੱਜੇ ਤੋਂ ਨਿੰਨ ਸਿੰਘ ਭਾਈ ਮਲਕੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਅੱਜ ਦਾ ਖਰਚਾ ਉਹਨਾਂ ਨੇ ਲਿਆ ਆ। ਇਹ ਤਕਰੀਬਨ ਅਸੀਂ ਵੈਸੇ ਖਰਚਾ ਮਿੱਥਿਆ ਸੀ ਇਹਦਾ ਵੀ 2500 ਤੋਂ 3000 ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਐ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਦੀ ਨਾਲ 1500 ਦੀ ਸੀਸੀ ਦਵਾਈ ਵੀ ਆਉਂਦੀ ਐ ਉਹ ਚਲੋ 2-3 ਟਾਈਮ ਨਾ ਕੱਢ ਦਿਆ ਕਰੀਂ ਪੈਟਰੋਲ ਲੱਗਦਾ ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਇੱਕ ਦੀਏ ਆ ਜਾਂਦੇ ਜੀ ਨਾਲ ਹਾਂ ਜੀ ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ ਔਰ ਕਿਸੇ ਵੇਲੇ ਜਦੋਂ ਆਉਂਦੇ ਨੇ ਸਰਦਾਲੂ ਤੇ ਉਹ ਥੋੜੀ ਜੀ ਸੋਚ ਨੂੰ ਆਪਣੇ ਨੂੰ ਉਚਾ ਰੱਖਣ ਕਿ ਅਸੀਂ ਸਤਖੰਡ ਅੰਮ੍ਰਿਤਸਰ ਦੇ ਸਿਫਤੀ ਦਾ ਘਰ ਆਇਆ ਉਥੇ ਜਾ ਕੇ ਗੰਦਗੀ ਨਹੀਂ ਪਾਉਣੀ। ਕੋਨੇ ਸੇ ਇੱਕ ਇੱਕ ਲੋ ਫਾਫਾ ਵੀ ਕਿੰਨੇ ਲੱਖਾਂ ਆਉਂਦੇ ਆ ਤੇ ਲੈ ਕੇ ਸ਼ਰਤਾਂ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ ਆ ਦੇਖੋ ਹੁਣ ਕਿੰਨੇ ਲਫਾਫੇ ਸੰਗਤਾਂ ਨੇ ਛੁੱਟੇ ਆ ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਝ। ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਅੰਦਰ ਤੇ ਮੱਛਰ ਰਹਿੰਦਾ ਹੀ ਆ ਜੀ ਤੇ ਉਨੀ ਦਿਨ ਆਪਾਂ ਇਹ ਸੇਵਾ ਕਰਾਂਗੇ ਜੀ ਇਹਦਾ ਜਿੰਨਾ ਇਲਾਕਾ ਵਾ ਇਹ ਹਫਤੇ ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੁੱਤਰ ਬੈਣਾ ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਕਿ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ ਸਿੱਧੀ ਆਣ ਕੇ ਸੇਵਾ ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਲਾਨ ਕਾ ਆਪ ਆਪ ਵੀ ਸੇਵਾ ਕਰ ਸਕਦੇ ਨੇ ਹਾਂਜੀ ਮੈਂ ਮੈਨੇਜਰ ਕੋਟਾ ਸਾਹਿਬ ਵੱਲੋਂ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰ ਆ ਜੀ ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਅਗਿਆ ਹੈ ਜੀ ਪੀਸੀ ਵੱਲੋਂ ਕੁਝ ਸੰਸਥਾਵਾਂ ਦੇ ਨੂੰ ਪੁਰਾਣਾ ਕੀਤਾ ਗਿਆ ਬਿੰਗੂ ਮਰਦਨ ਕੰਟਰੋਲ ਕਰਦਾ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ 'ਤੇ ਜੋ ਵੀ ਪਰਾਲੇ ਹੁੰਦੇ ਆ ਬਹੁਤ ਹੀ ਸਲਾਘਾਯੋਗ ਹੁੰਦੇ ਆ ਸਾਡੇ ਸਤਿਕਾਰਯੋਗ ਸਰਦਾਰ ਹਜਿੰਦਰ ਸਿੰਘ ਧਾਮੀ ਤੇ ਸਾਡੇ ਮੁਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਤੇ ਵੇਖ ਲਓ ਜਿਵੇਂ ਮੀਂਹ ਆਇਆ ਤੇ ਬੱਛਰ ਮਛਰ ਆਉਣ ਦਾ ਡਰ ਸੀ ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਹੈ ਜਿਹੜਾ ਦਜਾ ਤੇ ਜਾ ਮਛਰ ਮਾਰਨ ਵਾਲੀ ਦਵਾਈ ਫੈਲਾਈ ਆ ਤੇ ਉਹ ਬਹੁਤ ਵਧੀਆ ਸੁੰਦਰ ਪ੍ਰਾਲਾ ਕੀਤਾ ਜੀ ਉਹਨਾਂ ਨੇ ਹਾਂ ਲੱਗਦਾ ਕਿ ਇਦਾਂ ਦੀ ਸਸਤਾਵਾਂ ਕੁਝ ਜਦੋਂ ਅੱਗੇ ਆਉਂਦੀਆਂ ਹਨ ਤੇ ਉਪਰਾਲੇ ਵਕਰੇ ਹੁੰਦੇ ਨੇ ਹਾਂਜੀ ਤੇ ਸਸਤਾਵਾਂ ਨੂੰ ਵੀ ਉਦਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ ਜਿੱਦਾਂ ਬੱਚੇ ਗੁਲਫੀਆਂ ਖਾ ਕੇ ਦੂਜਾ ਤੇ ਡੈਸਟਬਿਨ ਚ ਨਹੀਂ ਸੁੱਟਦੇ ਉਹ ਕੂੜਾ ਕਿੱਥੇ ਬਾਹਰ ਫਲਾ ਦਿੰਦੇ ਆ ਇਹ ਸੱਚ ਕੱਢ ਸ੍ਰੀ ਹਰਿਮੰਦਰ ਸਾਹਿਬ ਇੱਕ ਰੋਹਾਨੀਅਤ ਦਾ ਕੇਂਦਰ ਆ ਤੇ ਇੱਥੇ ਆਣ ਕੇ ਸਾਨੂੰ ਆਪਣੀ ਸੇਵਾ ਕਰਨੀ ਚਾਹੀਦੀ ਆ ਜਿਹੜਾ ਕੋ ਕੂੜਾ ਕਰਕਟ ਹੈ ਜਿਹ ਕੋ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ ਦੁਕਾਨਦਾਰਾਂ ਨੂੰ ਆਪਣੀ ਕਿੰਨੀ ਆਰੀ ਸਮਝਾਈ ਜਾਈ ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ ਉਹਨਾਂ ਨੂੰ ਅਪੀਲ ਕਰਦਾ ਮੈਂ ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ ਉੱਥੋਂ ਉਹਨਾਂ ਦੀ ਰੋਜੀ ਰੋਟੀ ਪਾਲਦੀ ਆ ਪਰ ਉਹ ਵੀ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡੈਸਟਬਿਨ ਡੈਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ ਲੱਗਦਾ ਕਿ ਬਰਤਤੀ ਹੋ ਸਕਿਆ ਬਹੁਤ ਜ਼ਰੂਰੀ ਸਪਰੇਅ ਹੈ ਬਹੁਤ ਚੰਗੀ ਗੱਲ ਹੈ ਜੀ ਬਹੁਤ ਮੈਂ ਤੁਹਾਨੂੰ ਦੱਸਣ ਦਾ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਾਹਿਬ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾ ਨੇ